Hallelujah, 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 hallelujah. ਮਹਾਨ ਪਰਮੇਸ਼ਵਰ, ਤੇਰਾ ਧੰਨਵਾਦ, ਤੇਰਾ ਧੰਨਵਾਦ, ਤੇਰਾ ਧੰਨਵਾਦ। ਸੈਨਾ ਦੇ ਯਹੋਵਾ ਪਰਮੇਸ਼ਵਰ, ਤੇਰਾ ਧੰਨਵਾਦ, ਤੇਰਾ ਧੰਨਵਾਦ ਪਰਮੇਸ਼ਵਰ, ਤੇਰਾ ਧੰਨਵਾਦ। ਤੂੰ ਦਇਆ ਦਾ ਸਾਗਰ ਹੈ, ਤੂੰ ਰਹਿਮ ਦਾ ਸਾਗਰ ਹੈ ਪ੍ਰਭੂ ਜੀ। ਮੈਂ ਤੇਰਾ ਧੰਨਵਾਦ ਕਰਦਾ ਪ੍ਰਭੂ ਜੀ, ਮੈਂ ਤੇਰਾ ਧੰਨਵਾਦ ਕਰਦਾ ਪ੍ਰਭੂ ਜੀ। ਓ ਮਹਾਨ ਪਰਮੇਸ਼ਵਰ, ਸੈਨਾ ਦੇ ਯਹੋਵਾ ਪਰਮੇਸ਼ਵਰ, ਤੂੰ ਦਇਆ ਦਾ ਸਾਗਰ ਆ, ਤੂੰ ਰਹਿਮ ਦਾ ਸਾਗਰ ਆ ਪ੍ਰਭੂ ਜੀ। ਮੈਂ ਜਿੱਥੇ ਜਾਣਾ ਤੇਰੇ ਨਾਮ 'ਚ ਫਤਿਹ ਪਾਉਣਾ ਹਾਂ ਪ੍ਰਭੂ ਜੀ। ਤੂੰ ਦਇਆ ਦਾ ਸਾਗਰ ਆ, ਤੂੰ ਰਹਿਮ ਦਾ ਸਾਗਰ ਆ ਪ੍ਰਭੂ ਜੀ। ਮੈਂ ਤੇਰਾ ਕੋਟੀ ਕੋਟੀ ਧੰਨਵਾਦ ਕਰਦਾ, ਤੇਰਾ ਧੰਨਵਾਦ ਕਰਦਾ ਪਰਮੇਸ਼ਵਰ ਜੀ। ਤੁਸਾਂ ਮੈਨੂੰ ਅੱਜ ਦਾ ਦਿਨ ਦਿਖਾਇਆ ਪ੍ਰਭੂ ਜੀ, ਮੈਨੂੰ ਅੱਜ ਦਾ ਦਿਨ ਬਖਸ਼ਿਆ ਪ੍ਰਭੂ, ਮੈਂ ਤੁਹਾਡਾ ਧੰਨਵਾਦ ਕਰਦਾ। ਔਰ ਤੁਸਾਂ ਮੇਰੀ ਮਦਦ ਔਰ ਸਹਾਇਤਾ ਕਰੀ ਪ੍ਰਭੂ, ਮੈਂ ਤੁਹਾਡਾ ਧੰਨਵਾਦ ਕਰਦਾ। ਮੈਂ ਤੁਹਾਡਾ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਪ੍ਰਭੂ ਜੀ। ਤੁਸੀਂ ਦਇਆ ਦੇ ਸਾਗਰ ਹੋ, ਤੁਸੀਂ ਰਹਿਮ ਦੇ ਸਾਗਰ ਹੋ ਪ੍ਰਭੂ ਜੀ। ਮਹਾਨ ਪਰਮੇਸ਼ਵਰ, ਮੁਹੱਈਆ ਕਰਨ ਵਾਲੇ ਪ੍ਰਭੂ ਜੀ, ਮੈਂ ਤੇਰਾ ਧੰਨਵਾਦ ਕਰਦਾ। ਮੈਂ ਜਿੱਥੇ ਜਾਣਾ ਤੇਰੇ ਨਾਮ ਵਿੱਚ ਫਤਿਹ ਪਾਉਣਾ ਹਾਂ ਪ੍ਰਭੂ ਜੀ। ਤੇਰੇ ਹੱਥਾਂ ਵਿੱਚ ਸੌਂਪ ਦਿੰਦਾ ਪ੍ਰਭੂ ਜੀ ਆਪਣੇ ਆਪ ਨੂੰ ਔਰ ਮੇਰੇ ਕੰਮਾਂ ਕਾਜਾਂ ਨੂੰ ਪ੍ਰਭੂ ਜੀ। ਮੈਂ ਤੇਰਾ ਧੰਨਵਾਦ ਕਰਦਾ। ਮੈਂ ਜਿੱਥੇ ਜਾਇਆ ਪ੍ਰਭੂ ਜੀ, ਤੇਰੇ ਨਾਮ 'ਚ ਫਤਿਹ ਪਾਵਾਂ ਪ੍ਰਭੂ ਜੀ। ਮੈਂ ਤੇਰਾ ਧੰਨਵਾਦ ਕਰਦਾ ਪ੍ਰਭੂ ਜੀ। ਮੈਂ ਡਿਕਲੇਅਰ ਕਰਦਾ ਪ੍ਰਭੂ ਜੀ, ਮੈਂ ਡਿਕਲੇਅਰ ਕਰਦਾ ਪ੍ਰਭੂ ਜੀ, ਮੈਂ ਜਿੱਥੇ ਜਾਵਾਂ ਤੇਰੇ ਨਾਮ 'ਚ ਫਤਿਹ ਪਾਵਾਂ ਪ੍ਰਭੂ ਜੀ। ਮੈਂ ਤੇਰਾ ਧੰਨਵਾਦ ਕਰਦਾ। ਧੰਨਵਾਦ, ਧੰਨਵਾਦ, ਧੰਨਵਾਦ ਪ੍ਰਭੂ ਜੀ। ਤੁਸਾਂ ਮੈਨੂੰ ਅੱਜ ਦਾ ਦਿਨ ਦਿਖਾਇਆ ਪ੍ਰਭੂ, ਤੇਰਾ ਧੰਨਵਾਦ। ਤੁਸਾਂ ਮੈਨੂੰ ਅੱਜ ਦਾ ਸੂਰਜ ਦਿਖਾਇਆ, ਤੇਰਾ ਧੰਨਵਾਦ। ਬਹੁਤ ਇਹੋ ਜਿਹੇ ਲੋਕ ਹਨ ਜੋ ਅੱਜ ਦਾ ਸੂਰਜ ਨਹੀਂ ਦੇਖ ਸਕੇ ਪ੍ਰਭੂ ਜੀ। ਮੈਂ ਤੇਰਾ ਕੋਟੀ ਕੋਟੀ ਧੰਨਵਾਦ ਕਰਦਾ ਪ੍ਰਭੂ ਜੀ। ਤੁਸਾਂ ਮੈਨੂੰ ਆਪਣੇ ਨਾਲ ਰੱਖਿਆ ਔਰ ਮੇਰੀ ਮਦਦ ਔਰ ਸਹਾਇਤਾ ਕੀਤੀ ਪ੍ਰਭੂ ਜੀ। ਮੈਂ ਤੇਰਾ ਧੰਨਵਾਦ ਕਰਦਾ। ਯਹੋਵਾ ਪਰਮੇਸ਼ਵਰ, ਮੁਹੱਈਆ ਕਰਨ ਵਾਲੇ ਪ੍ਰਭੂ ਜੀ, ਮੈਂ ਤੇਰਾ ਧੰਨਵਾਦ ਕਰਦਾ। ਤੁਸੀਂ ਦਇਆ ਦੇ ਸਾਗਰ ਹੋ ਔਰ ਰਹਿਮ ਦੇ ਸਾਗਰ ਹੋ, ਮੁਹੱਈਆ ਕਰਨ ਵਾਲੇ ਪ੍ਰਭੂ ਜੀ। ਮੈਂ ਤੇਰਾ ਧੰਨਵਾਦ ਕਰਦਾ। ਮੈਂ ਜਿੱਥੇ ਜਾਵਾਂ ਤੇਰੇ ਨਾਮ 'ਚ ਫਤਿਹ ਪਾਵਾਂ। ਸਾਰੀਆਂ ਟੈਨਸ਼ਨਾਂ, ਸਾਰੀਆਂ ਗੱਲਾਂ ਨੂੰ ਤੇਰੇ ਅੱਗੇ ਰੱਖ ਦਿੰਦਾ ਹਾਂ ਪ੍ਰਭੂ, ਤੇਰੇ ਅੱਗੇ ਸੌਂਪ ਦਿੰਦਾ, ਤੇਰੇ ਹੱਥਾਂ ਵਿੱਚ ਸੌਂਪ ਦਿੰਦਾ ਪ੍ਰਭੂ ਜੀ। ਤੁਸੀਂ ਦਇਆ ਕਰੋ, ਤੁਸੀਂ ਰਹਿਮ ਕਰੋ ਪ੍ਰਭੂ ਜੀ।
ਮੈਂ ਆਪਣੇ ਬਿਜ਼ਨਸ ਨੂੰ ਤੇਰੇ ਹੱਥਾਂ ਵਿੱਚ ਸੌਂਪ ਦਿੰਦਾ, ਮੈਂ ਤੇਰੇ ਹੱਥਾਂ ਵਿੱਚ ਸੌਂਪ ਦਿੰਦਾ ਪ੍ਰਭੂ ਜੀ। ਤੁਸੀਂ ਦਇਆ ਦੇ ਸਾਗਰ ਹੋ ਔਰ ਰਹਿਮ ਦੇ ਭਰੇ ਪਰਮੇਸ਼ਵਰ ਹੋ। ਓ ਖੁਦਾ ਜੀ, ਤੇਰਾ ਧੰਨਵਾਦ। ਪ੍ਰਭੂ ਜੀ, ਤੁਸੀਂ ਮੇਰੇ ਨਾਲ ਗੱਲਬਾਤ ਕਰੋ ਪ੍ਰਭੂ ਜੀ। ਮੈਂ ਤੁਹਾਡੇ ਨਾਲ ਗੱਲਬਾਤ ਕਰਨਾ ਚਾਹੁੰਦਾ, ਮੈਂ ਤੁਹਾਡੇ ਨਾਲ ਗੱਲਬਾਤ ਕਰਨਾ ਚਾਹੁੰਦਾ ਹਾਂ ਪ੍ਰਭੂ ਜੀ। ਤੁਸੀਂ ਦਇਆ ਕਰੋ ਔਰ ਰਹਿਮ ਕਰੋ। ਯੀਸ਼ੂ ਜੀ, ਤੁਸੀਂ ਮੇਰੇ ਨਾਲ ਹੋ ਪ੍ਰਭੂ ਜੀ। ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਤੁਸੀਂ ਮੇਰੀ ਸੋਚਾਂ ਚੇਂਜ ਕੀਤੀਆਂ, ਮੈਂ ਤੁਹਾਡਾ ਧੰਨਵਾਦ ਕਰਦਾ। ਤੁਸੀਂ ਮੇਰਾ ਜੀਵਨ ਸਫਲ ਕਰਿਆ ਪ੍ਰਭੂ, ਮੈਂ ਤੁਹਾਡਾ ਧੰਨਵਾਦ ਕਰਦਾ ਪ੍ਰਭੂ ਜੀ। ਪ੍ਰਭੂ ਜੀ, ਮੇਰੇ ਆਂਢ ਗੁਆਂਢ ਨੂੰ ਬਦਲ ਜੀ ਪ੍ਰਭੂ ਜੀ, ਜਿਸ ਤਰ੍ਹਾਂ ਮੈਨੂੰ ਬਦਲਾ ਤੁਸੀਂ ਪ੍ਰਭੂ ਜੀ, ਮੈਨੂੰ ਚੰਗੇ ਰਾਹਾਂ ਤੇ ਚਲਾਇਆ ਪ੍ਰਭੂ, ਮੇਰੇ ਆਂਢ ਗੁਆਂਢ ਨੂੰ ਵੀ ਚਲਾ ਪ੍ਰਭੂ ਜੀ, ਮੇਰੇ ਪੜੋਸੀਆਂ ਨੂੰ ਵੀ ਚਲਾ ਪ੍ਰਭੂ ਜੀ ਚੰਗੇ ਰਾਹਾਂ ਤੇ ਪ੍ਰਭੂ ਜੀ। ਪ੍ਰਭੂ ਜੀ, ਬੁੱਧ ਦੇ ਸਮਝ ਦੇ ਪ੍ਰਭੂ ਜੀ, ਤੁਸੀਂ ਦਇਆ ਕਰੋ ਪ੍ਰਭੂ ਜੀ, ਸਮਝ ਸਕਣ ਯਿਸੂ ਨਾਮ ਕੀ ਆ ਔਰ ਕਿਸ ਕੰਮ ਦਾ ਉਪਯੋਗ ਕਰਦੇ ਹਾਂ ਔਰ ਮਾੜੇ ਸ਼ਬਦ ਬੋਲਦੇ ਹਨ ਪ੍ਰਭੂ, ਮਾਫ ਕਰ। ਮੈਂ ਮਾਫੀ ਮੰਗਦਾ ਉਹਨਾਂ ਦੀ ਤਰਫੋਂ ਪ੍ਰਭੂ ਜੀ। ਤੁਸੀਂ ਦਇਆ ਦੇ ਸਾਗਰ ਹੋ ਪ੍ਰਭੂ ਜੀ, ਤੁਸੀਂ ਰਹਿਮ ਦੇ ਸਾਗਰ, ਤੁਸੀਂ ਦਇਆ ਦੇ ਸਾਗਰ ਹੋ। ਤੇਰਾ ਧੰਨਵਾਦ ਪ੍ਰਭੂ ਜੀ। ਪ੍ਰਭੂ ਜੀ, ਮੈਂ ਤੇਰਾ ਧੰਨਵਾਦ ਕਰਦਾ ਪ੍ਰਭੂ ਜੀ, ਜੋ ਮੰਗਿਆ ਪਾ ਲਿਆ। ਯਿਸੂ ਮਿੱਠੇ ਨਾਮ 'ਚ ਮੰਗਦੇ ਹਾਂ, ਆਮੀਨ, ਆਮੀਨ, ਯੈਸ, ਆਮੀਨ।